ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਮੇਰੇ ਚੈਨਲ Gurpreet Family Vlog ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਦਾ ਬਲੌਗ ਲੈ ਕੇ ਆਪਾਂ ਫੇਰ ਹਾਜ਼ਰ ਹੋਏ ਆਂ। ਤੇ ਹੁਣ ਅੱਜ ਅਸੀਂ ਰੱਖੜੀ ਬੰਨ੍ਹ ਕੇ ਘਰ ਆ ਗਏ ਸੀ ਵਾਪਸ ਤੇ ਸ਼ਾਮ ਦੇ 6 ਵੱਜ ਗਏ ਨੇ। ਮੈਂ ਆਖਿਆ ਚਲੋ ਘਰ ਆ ਕੇ ਬਲੌਗ ਸਟਾਰਟ ਕਰਦੇ ਆਂ। ਤੇ ਹੁਣ ਸਾਡੇ ਵੀ ਕੁੜੀ ਰਿਸ਼ਤੇਦਾਰੀ 'ਚ ਕੁੜੀ ਰੱਖੜੀ ਬੰਨ੍ਹਣ ਆਈ ਸੀਗੀ ਤੇ ਉਹ ਵੀ ਰੱਖੜੀ ਬੰਨ੍ਹਦੀ ਆ। ਇਹ ਆਏ ਆ ਰੱਖੜੀ ਬੰਨ੍ਹਣ ਦੀਦੀ ਵਰਗੇ। ਕਿਵੇਂ ਹੋ ਦੀਦੀ? ਕਿਵੇਂ ਹੋ? ਚਾਹ ਪਾਈ ਪਈ ਹੈ ਕੁੜੀਆਂ ਦੀ, ਹਜੇ ਪੀਤੀ ਨਹੀਂ।
ਪੀ ਲਓ।
ਕਿਵੇਂ ਹੈ ਰਸ਼ਮੀਨ? ਰਸ਼ਮੀਨ ਤਾਂ ਥੱਕਿਆ ਪਿਆ ਹੈਗਾ।
ਉਸ ਵਿੱਚ ਧਰ ਕੇ ਲਿਆ ਪਲੇਟ ਦੇ ਨਾਲ।
ਪਲੇਟ ਲੈ ਲਾ ਉੱਥੋਂ।
ਮੈਂ ਲਿਆਉਂਦੀ।
ਕੋਈ ਨਹੀਂ, ਕਰ ਲੈਣ ਦੋ ਆਪ ਹੀ। ਥਾਲੀ ਦੀ ਸਜਾਵਟ। ਕੀ ਨਾਮ ਹੈ? ਉੱਚੀ ਬੋਲ ਥੋੜਾ ਜਿਹਾ। ਇੱਧਰ ਆ ਜਾਓ ਕਿ ਇੱਥੇ ਹੀ?
ਗੱਲ ਨਾ, ਬਹਿ ਜਾ ਪੂਜਾ।
ਬੈਠ ਜਾ। ਬੈਠ ਕੇ ਬਣਾਓ। ਖਾਓ ਪੂਰਾ।
ਆ ਜਾ ਪੁੱਤ।
ਆ ਬੇਟੇ, ਰੱਖੜੀ ਆ। ਤੁਸੀਂ ਥੋੜਾ ਜਿਹਾ ਪਰੇ ਹੋ ਜਾਓ। ਭੂਆ ਭਤੀਜਾ।
ਅੱਜ ਬੰਨੀ ਕਾ ਤੋਂ ਨਾ ਜਸਮੀਨ।
ਥੋੜਾ ਜਿਹਾ ਖਵਾ ਲਾ
ਥੋੜਾ ਜਿਹਾ ਖਾ ਲਾ।
ਲਓ ਜੀ, ਰੱਖੜੀ ਬੰਨ੍ਹਤੀ। ਹੁਣ ਬੰਨ੍ਹ ਰਹੀ ਹੈ। ਲਓ ਜੀ, ਹੁਣ ਹੋ ਗਿਆ ਸਵੇਰ ਦਾ ਟਾਈਮ ਤੇ ਰਸ਼ਮੀਨ ਹੋ ਗਿਆ ਸੀ ਤਿਆਰ ਸਕੂਲ ਵਾਸਤੇ, ਨਹਾ ਲਿਆ ਸੀ ਤੇ ਇਹ ਖਾ ਰਹੇ ਹੁਣ ਗੁਲਾਬ ਜਾਮੁਨ। ਤੇ ਸਾਰਾ ਅਸੀਂ ਕੰਮ ਕਰ ਲਿਆ ਸੀਗਾ, ਰੋਟੀ ਬਣਾਉਣੀ ਹੈ ਰਸ਼ਮੀਨ ਖਾਤਰ ਪਰੌਂਠੇ। ਰਸ਼ਮੀਨ, ਕੀ ਲੈ ਕੇ ਜਾਏਂਗਾ? ਪਰੌਂਠਾ ਦਹੀਂ ਨਾਲ? ਹੁਣ ਰਸ਼ਮੀਨ ਖਾਤਰ ਬਣਾਉਣੀ ਹੈ ਪਰੌਂਠਾ। ਦੁੱਧ ਆਪਾਂ ਗਰਮ ਧਰ ਲਿਆ ਸੀਗਾ।
ਦੁੱਧ ਗਰਮ ਧਰ ਲਿਆ ਸੀ, ਦੁੱਧ ਆਪਣਾ ਗਰਮ ਹੋਈ ਜਾਂਦਾ, ਆਟਾ ਗੁੰਨਿਆ ਪਿਆ ਹੈਗਾ ਤੇ ਰਸ਼ਮੀਨ ਵਾਸਤੇ ਬਣਾਉਣੇ ਆ ਰੋਟੀ। ਤੇ ਭਾਂਡੇ ਆ ਜਿਹੜੇ ਉਹ ਆਪਣੇ ਧੋਣ ਵਾਲੇ ਪਏ ਆ ਹਜੇ। ਤੇ ਝਾੜੂ ਲਾ ਲਿਆ ਸੀਗਾ ਤੇ ਪੋਚਾ ਲਾਉਣਾ ਠਹਿਰ ਕੇ ਹਜੇ। ਤੇ ਕੱਪੜੇ ਕੁੱਪੜੇ ਵੀ ਵਾਹਵਾ ਹੋਏ ਪਏ ਆ ਧੋਣ ਵਾਲੇ, ਉਹ ਧੋਵਾਂਗੇ ਰੁਕ ਕੇ। ਆਪਾਂ ਕਰਦੇ ਆਂ ਰਸੋਈ ਦਾ ਕੰਮ। ਤੇ ਇੱਥੇ ਆਪਾਂ ਹੁਣ ਰਸੋਈ 'ਚ ਆ ਗਏ ਸੀਗੇ ਤੇ ਰਸੋਈ ਦਾ ਆਪਾਂ ਕੰਮ ਹਜੇ, ਦੂਜੇ ਕੰਮ ਤਾਂ ਬਾਅਦ 'ਚ ਸਟਾਰਟ ਕਰਾਂਗੇ। ਤੇ ਹੁਣ ਆਪਾਂ ਕੇਰਾਂ ਰੋਟੀ ਬਣਾਉਣੀ। ਰਸ਼ਮੀਨ ਨੇ ਜਾਣਾ ਸਕੂਲੇ, 2 ਦਿਨਾਂ ਦੀਆਂ ਪਹਿਲਾਂ ਛੁੱਟੀਆਂ ਸੀ, ਅਸੀਂ ਗਏ ਸੀ ਰੱਖੜੀ ਬੰਨ੍ਹਣ ਤੇ ਕੱਲ੍ਹ ਅਸੀਂ ਆ ਗਏ ਸੀ। ਤੇ ਅੱਜ ਤੋਂ ਰਸ਼ਮੀਨ ਦਾ ਸਕੂਲ ਫੇਰ ਸ਼ੁਰੂ ਹੈ। ਤੇ ਇਸ ਸੋਮਵਾਰ ਦੀ ਐ ਮੈਂ ਕਰ ਰਹੀ ਹਾਂ ਦੁੱਧ ਗਰਮ, ਦੁੱਧ ਹਜੇ ਉਬਲਿਆ ਨੀਗਾ। ਤੇ ਇਸ ਦੁੱਧ ਗਰਮ ਕਰਕੇ ਤੇ ਫੇਰ ਬਣਾਉਣੀ ਹੈ ਰੋਟੀ। ਤੇ ਰਸ਼ਮੀਨ ਦਾ ਪਿਆ ਹਜੇ ਅੱਧਾ ਘੰਟਾ ਸਕੂਲ ਜਾਣ ਦਾ ਤੇ 8:30 ਰਸ਼ਮੀਨ ਦਾ ਸਕੂਲ ਲੱਗਣਾ ਹੈਗਾ। ਤੇ ਰਸ਼ਮੀਨ ਨੂੰ ਦਹੀਂ ਨਾਲ ਦੇ ਦੇਣਾ ਆਲੂ ਵਾਲਾ ਪਰੌਠਾ। ਤੇ ਸਕੂਲ 'ਚ ਪਰੌਠਾ ਖਾ ਲੈਂਦਾ ਰਸ਼ਮੀਨ, ਕਈ ਵਾਰੀ ਸਬਜ਼ੀ ਨਾਲ ਵੀ ਲੈ ਜਾਂਦਾ ਹੁੰਦਾ ਰੋਟੀ। ਹਾਂਜੀ, ਹੁਣ ਰਸ਼ਮੀਨ ਜਾਂਦਾ ਰਿਹਾ ਟਿਊਸ਼ਨ ਤੇ, ਤੇ ਪਹਿਲਾਂ ਆ ਗਿਆ ਸੀ ਸਕੂਲੋਂ ਤੇ 4 ਦਾ ਟਾਈਮ ਹੋ ਗਿਆ, ਰਸ਼ਮੀਨ ਜਾ ਵੜਿਆ ਟਿਊਸ਼ਨ ਤੇ। ਤੇ ਮੈਂ ਸੀਗੀ ਹੁਣ ਕੱਲੀ ਘਰ, ਇਹ ਕਰੀ ਜਾਂਦੇ ਆ ਖੇਤ ਸਪਰੇਅ ਤੇ ਮੰਮੀ ਹੈ ਨੀ ਗੀ, ਕਿਤੇ ਗਈ ਵੀ ਹੈ। ਤੇ ਮੈਂ ਕਰਦੀ ਹਾਂ ਘਰ ਦੇ ਕੰਮ। ਤੇ ਪਹਿਲਾਂ ਰਸ਼ਮੀਨ ਨੇ ਰੈਸਟ ਕਰੀ ਸੀ ਸਕੂਲੋਂ ਆ ਕੇ, ਥੋੜ੍ਹਾ ਟਾਈਮ ਰੈਸਟ ਕਰਨ ਲੱਗ ਗਿਆ ਸੀਗਾ ਤੇ ਹੁਣ 4 ਦਾ ਹੋ ਗਿਆ ਟਾਈਮ। ਮੈਂ ਕਰੀ ਸਾਫ਼ ਸਫਾਈ ਘਰ ਦੀ ਸਾਰੀ ਤੇ ਸਾਰੇ ਝਾੜੂ ਪੋਚਾ ਕਰਿਆ। ਤੇ ਬਾਹਰ ਬਹੁਤ ਜ਼ੋਰ ਦੀ ਬੱਦਲ ਜਿਹਾ ਆਇਆ ਹੈਗਾ, ਚਾਰ ਚੁਫੇਰੇ ਬੱਦਲ ਤਾਂ ਬਣ ਗਿਆ ਤੇ ਹੁਣ ਧੁੱਪ ਪੈ ਗਈ ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ ਬਾਹਰ। ਤੇ ਕੱਪੜੇ ਕੁੱਪੜੇ ਆਪਾਂ ਸਵੇਰੇ ਹੀ ਧੋਤੇ ਸੀਗੇ ਤੇ ਹੁਣ ਰਸੋਈ ਵਾਲੇ ਕੰਮ ਕਰਾਂਗੇ ਹਜੇ ਰੁਕ ਕੇ। ਤੇ ਭਾਂਡੇ ਭੁੰਡੇ ਆਪਾਂ ਧੋਤੇ ਸੀਗੇ, ਚਾਹ ਬਣਾ ਕੇ ਪੀ ਲਈ ਸੀਗੀ, ਰਸ਼ਮੀਨ ਨੂੰ ਰੋਟੀ ਬਣਾ ਕੇ ਦਿੱਤੀ। ਤੇ ਬਾਹਰ ਬੱਦਲ ਹੈ, ਇੱਧਰ ਵੀ ਬੱਦਲ ਚਾਰ ਚੁਫੇਰੇ ਹੀ ਹੈ, ਮੀਂਹ ਤਾਂ ਨਹੀਂ ਆਉਂਦਾ ਹੁਣ ਤੇ ਮੀਂਹ ਦੀ ਤਾਂ ਕੋਈ ਸੰਭਾਵਨਾ ਨਹੀਂ ਹੈਗੀ। ਤੇ ਆਪਾਂ ਬਣਾਵਾਂਗੇ ਸਬਜ਼ੀ। ਰਸ਼ਮੀਨ ਕਹਿੰਦਾ ਮੈਨੂੰ ਬਣਾ ਕੇ ਦਿਓ ਆਲੂ ਦੀ ਸਬਜ਼ੀ, ਤੇ ਮੈਂ ਆਲੂ ਦੀ ਸਬਜ਼ੀ ਖਾਣੀ ਹੈਗੀ, ਕਈ ਦਿਨ ਹੋ ਗਏ ਖਾਧੀ ਨਹੀਂ। ਤੇ ਮੈਂ ਮੰਗਾ ਲਏ ਸੀਗੇ ਆਲੂ ਤੇ ਸੁੱਕੇ ਆਲੂ ਬਣਾ ਕੇ ਦੇਵਾਂਗੇ, ਸੁੱਕੀ ਸਬਜ਼ੀ ਖਾਂਦਾ ਉਹ ਰਸ਼ਮੀਨ, ਤਰੀ ਵਾਲੀ ਸਬਜ਼ੀ ਖਾਂਦਾ ਨੀ ਗਾ ਆਲੂਆਂ ਦੀ।
ਤੇ ਆਪਾਂ ਬਣਾਵਾਂਗੇ ਸਬਜ਼ੀ ਰੋਕ ਕੇ। ਲਓ ਜੀ, ਹੁਣ ਆ ਗਏ ਦੀਦੀ ਵਰਗੇ ਰੱਖੜੀ ਬੰਨ੍ਹਣ ਸਾਡੇ। ਇੱਕ ਦਿਨ ਲੇਟ ਦੀਦੀ ਆਈ ਹੈ।
ਸ਼ੁਕਰ ਹੈ ਆ ਗਏ।
ਕੈਸਾ ਹੈ ਅਭੀ? ਕਿਵੇਂ ਹੋ ਦੀਦੀ ਤੁਸੀਂ?
ਬਹੁਤ ਵਧੀਆ।
ਜਾ ਆਏ ਉੱਥੇ?
ਜਾ ਆਏ।
ਪਦਮਪੁਰ।
ਪਦਮਪੁਰ ਜਾ ਆਏ, ਅੱਜ ਹੀ ਆਏ ਸੀ ਪਦਮਪੁਰੋਂ, ਫਿਰ ਅਸੀਂ ਆਖਿਆ ਚਲੋ।
ਤੁਸੀਂ ਆਖਿਆ ਇੱਧਰ ਵੀ ਅੱਜ ਨਵੇੜੀਏ ਅੱਗੇ ਕੰਮ ਹੈ।
ਹੋਰ ਛੁੱਟੀ ਤਾਂ ਲਈ ਸੀ ਇੱਕ ਦਿਨ ਦੀ। ਪਾਪਾ ਸਾਨੂੰ ਲੈਣ ਆਏ ਆ।
ਨਵੀ ਆਇਆ ਲੈਣ। ਦੀਦੀ ਵਰਗੇ ਪੀ ਰਹੇ ਆ ਚਾਹ ਤੇ ਹੁਣ ਚਾਹ ਪੀ ਕੇ ਬੰਨਾਂਗੇ ਅਸੀਂ ਰੱਖੜੀ। ਕੱਲੀ ਮੈਂ ਹੀ ਆ ਘਰ, ਮੇਰੇ ਬੰਨ੍ਹ ਜਿਓ ਦੀਦੀ।
ਰੱਖੜੀ ਵਾਲੇ ਤਾਂ ਮੇਰੇ ਪਹਿਲਾਂ ਪਹਿਲਾਂ ਉੱਥੇ ਪਹੁੰਚ ਗਏ ਖੇਤ।
ਹਾਂ, ਸਹੀ ਗੱਲ ਹੈ। ਚਲੋ ਆਪਾਂ ਚਾਹ ਪੀ ਕੇ ਬੰਨ੍ਹਦੇ ਹਾਂ ਰੱਖੜੀ ਦੀਦੀ। ਕਲਰ ਵੀ ਸੋਹਣਾ ਦੀਦੀ।
ਮੈਨੂੰ ਸੋਹਣਾ ਲੱਗਿਆ। ਅਰੇ ਸਾਡੀ।
ਦੀਦੀ ਆਈ ਹੈ ਰੱਖੜੀ ਬੰਨ੍ਹਣ ਬਈ, ਰੱਖੜੀ ਦੀ ਬਹੁਤ ਬਹੁਤ ਮੁਬਾਰਕ। ਇੱਕ ਦਿਨ ਸਾਡੀ ਦੀਦੀ ਆਈ ਹੈ ਲੇਟ।
ਬਸ ਦੀ ਚਲੇਗਾ।
ਦੀਦੀ ਹੁਣ ਬੰਨ੍ਹ ਰਹੀ ਹੈ ਰਸ਼ਮੀਨ ਦੇ ਰੱਖੜੀ। ਰਸ਼ਮੀਨ ਮੌਕੇ ਤੇ ਹੀ ਆ ਗਿਆ ਬੇਟੇ, ਹਨਾ? ਰਸ਼ਮੀਨ ਟਿਊਸ਼ਨ ਗਿਆ ਸੀਗਾ, ਵਰਕ ਸਦੇਹਾਂ ਕਰ ਲਿਆ ਨਾ ਇਹਨੇ, ਪਹਿਲਾਂ ਕਰ ਲਿਆ ਹੋਊ ਸਾਰਿਆਂ ਨਾਲੋਂ, ਤਾਂ ਕਰਕੇ ਜਲਦੀ ਆ ਗਿਆ।
ਆ ਲੈ,
ਉਹ ਵੀ ਖਾਓ ਬੇਟੇ।
ਗਰਮੀ ਚ ਆਇਆ, ਇਹਨੂੰ ਪਾਣੀ ਪੂਣੀ ਪਿਆ ਪਹਿਲਾਂ।
ਹਾਂ, ਨਹੀਂ, ਪਾਣੀ ਤਾਂ ਨਾਲ ਹੁੰਦਾ ਵੀ ਹੈ ਦੀਦੀ।
ਠੀਕ ਹੈ।
ਰਸ਼ਮੀਨ।
ਗਰਮੀ ਚ ਆਇਆ। ਆ ਲੈ ਬੇਟਾ। ਨਹੀਂ ਆਈ ਸੀ, ਰਾਤ ਵਾਲੇ ਬੰਨ੍ਹ ਕੇ ਆਉਣੀ ਆ ਮੈਂ ਹੁਣ।
ਆ ਜਾਓ ਦੀਦੀ ਇੱਥੇ ਚੰਗਾ ਸ਼ਾਮ ਨੂੰ।
ਠੀਕ ਹੈ, ਦੇਖਦੇ ਹਾਂ।
ਸ਼ਾਮ ਨੂੰ ਆ ਜਾਓ।
ਠੀਕ ਹੈ।
ਜੀ, ਹੁਣ ਹੋ ਗਈ ਆਪਣੀ ਸਬਜ਼ੀ ਦੀ ਤਿਆਰੀ ਤੇ ਆਪਾਂ ਮਸਾਲਾ ਵੀ ਪੀਸ ਲਿਆ, ਆਲੂ ਵੀ ਚੀਰ ਲਏ ਤੇ ਉਸ ਤੋਂ ਬਾਅਦ ਪਕੌੜੀਆਂ ਬਣਾਵਾਂਗੇ। ਤੇ ਬਾਹਰ ਥੋੜ੍ਹੀਆਂ ਥੋੜ੍ਹੀਆਂ ਕਣੀਆਂ ਡਿੱਗ ਰਹੀਆਂ ਸੀਗੀਆਂ ਤੇ ਮੌਸਮ ਥੋੜ੍ਹਾ ਜਿਹਾ ਹੋ ਗਿਆ ਵਧੀਆ, ਬੱਦਲ ਤਾਂ ਹੈਗਾ ਹੈਗਾ ਤੇ ਥੋੜ੍ਹੀਆਂ ਥੋੜ੍ਹੀਆਂ ਕਣੀਆਂ ਸੀ, ਮੀਂਹ ਹਜੇ ਆਇਆ ਨੀਗਾ। ਕੀ ਪਤਾ ਆ ਜੇ ਮੀਂਹ। ਇੱਧਰ ਬੱਦਲ ਵਧੀਆ ਪੂਰਾ ਹੈਗਾ ਤੇ ਹੋਰ ਆਸੇ-ਪਾਸੇ ਪਿੰਡਾਂ ਦੇ ਵਿੱਚ ਤਾਂ ਆਂਹਦੇ ਮੀਂਹ ਵੀ ਹੈਗਾ ਤੇ ਪਰ ਇੱਥੇ ਮੀਂਹ ਹਜੇ ਕਣੀਆਂ ਹੀ ਹੈ। ਤੇ ਹੁਣ ਮੈਂ ਬਣਾਉਣ ਲੱਗੀ ਹਾਂ ਸਬਜ਼ੀ ਤੇ ਕੜਾਹੀ 'ਚ ਪਾਵਾਂਗੇ ਤੇਲ। ਤੇਲ ਆਪਾਂ ਪਾ ਲਿਆ ਤੇ ਹੁਣ ਪਾ ਦਾਂਗੇ ਸੁੱਕੇ ਮਸਾਲੇ, ਉਸ ਤੋਂ ਬਾਅਦ ਪਾ ਦਿਆਂਗੇ ਆ ਤੜਕਾ ਮਸਾਲਾ।
ਮਸਾਲੇ ਸਾਰੇ ਜਿਹੜੇ ਉਹ ਆਪਾਂ ਕਰ ਲਏ ਤਿਆਰ। ਸਾਰਾ ਜਿਹੜਾ ਪਾਉਣਾ ਹੈਗਾ, ਜੀਰਾ ਵਗੈਰਾ ਰੱਖ ਲਿਆ ਹੈਗਾ। ਤੇ ਰਸ਼ਮੀਨ ਆ ਗਿਆ ਸੀ ਟਿਊਸ਼ਨ ਤੋਂ, ਰਸ਼ਮੀਨ ਨੇ ਆ ਕੇ ਰੱਖੜੀ ਵੀ ਬੰਨ੍ਹਵਾ ਲਈ। ਰਸ਼ਮੀਨ ਹੁਣ ਦੇਖ ਰਿਹਾ ਹੈਗਾ ਫੋਨ। ਰਸ਼ਮੀਨ ਦੇਖੀ ਜਾਂਦਾ ਫੋਨ। ਅੱਜ ਜਲਦੀ ਵਰਕ ਕਰ ਲਿਆ ਸੀ ਸਾਰਿਆਂ ਨਾਲੋਂ ਪਹਿਲਾਂ? ਸਾਰਿਆਂ ਨਾਲੋਂ ਪਹਿਲਾਂ? ਸਾਰਿਆਂ ਨਾਲੋਂ ਪਹਿਲਾਂ ਹੀ ਵਰਕ ਕਰ ਲਿਆ ਹੈ। ਕਿਹੜਾ ਕਿਹੜਾ ਸੀਗਾ?
ਹਿੰਦੀ, ਸਾਇੰਸ, ਮੈਥ।
ਤਿੰਨ ਹੀ ਸੀ। ਕੱਲ੍ਹ ਨੂੰ ਹੈਗਾ ਬੁੱਧਵਾਰ ਤੇ ਸੋਮਵਾਰ ਦੀ ਫੇਰ ਛੁੱਟੀ ਆ ਇਹਦੇ। ਐਸ ਦੀ ਹੈ ਕਿ ਅਗਲੇ ਦੀ ਹੈ? ਐਸ ਦੀ ਹੈਗੀ ਹੈ। ਨਾਲੇ ਤੈਨੂੰ ਪਤਾ ਹੀ ਨਹੀਂ ਹੈ, ਕਿਵੇਂ ਆਖਿਆ ਫਿਰ ਤੂੰ? ਐਸ ਦੀ ਅਗਲੇ ਦੀ ਹੋਵੇ ਕੀ ਹੈ? ਤੇ ਦੀਦੀ ਲਈ ਸੀ ਬਰਫੀ ਦਾ ਡੱਬਾ। ਐ ਕਿਵੇਂ ਬੰਦ ਕਰਤਾ ਇਹਨੂੰ ਰਸ਼ਮੀ? ਰੱਖੜੀ ਖੋਲ੍ਹ ਵੀ ਦਿੱਤੀ ਰਸ਼ਮੀ? ਇੱਥੇ ਮੈਨੂੰ ਐ ਲੱਗਿਆ ਜਿਵੇਂ ਰੱਖੜੀ ਪਈ ਹੁੰਦੀ ਹੈਗੀ। ਤੇ ਆ ਸਾਡੇ ਕਣਕ ਹਜੇ ਮੰਜਿਆਂ ਤੇ ਹੀ ਪਾਈ ਪਈ ਹੈ, ਇਹਨੂੰ ਬਾਹਰ ਕੱਢਿਆ ਨਹੀਂ। ਅੱਜ ਬੱਦਲਵਾਈ ਜਿਹੀ ਸੀਗੀ, ਮੈਂ ਆਖਿਆ ਵੀ ਮੈਥੋਂ ਚੱਕੀ ਨਹੀਂ ਜਾਣੀਗੀ, ਤਾਂ ਕਰਕੇ। ਤੇਲ ਆਪਣਾ ਹੋ ਗਿਆ ਗਰਮ ਤੇ ਤੇਲ 'ਚ ਪਾਉਣੇ ਆ ਜੀਰਾ ਤੇ ਸੁੱਕੇ ਮਸਾਲੇ ਹੋਰ ਜਿਹੜੇ। ਮਸਾਲਾ ਆਪਾਂ ਪਾਤਾ ਸੀ ਸਾਰਾ, ਸੁੱਕੇ ਮਸਾਲੇ ਪਾਤੇ ਸੀਗੇ ਤੇ ਜਿਹੜਾ ਆਪਾਂ ਤਿਆਰ ਕਰਿਆ ਸੀਗਾ ਪਿਆਜ਼, ਟਮਾਟਰ, ਲਸਣ, ਅਦਰਕ ਦਾ, ਉਹ ਵੀ ਆਪਾਂ ਵਿੱਚ ਪਾਤਾ ਤੇ ਲੂਣ ਮਿਰਚ ਹੈ ਜਿਹੜਾ ਉਹ ਪਾਉਣਾ ਹਜੇ। ਇਹ ਪਾਵਾਂਗੇ ਰੋਕ ਕੇ 2 ਮਿੰਟ ਚੰਗੀ ਤਰ੍ਹਾਂ ਭੁੰਨ ਕੇ। ਬਾਹਰ ਹੋ ਗਿਆ ਵਧੀਆ ਮੌਸਮ, ਠੰਡਾ ਹੋ ਗਿਆ। ਬਹੁਤ ਜ਼ਿਆਦਾ ਗਰਮੀ ਹੋਈ ਪਈ ਸੀਗੀ, ਬਾਹਲੀ ਗਰਮੀ ਹੋਈ ਪਈ ਸੀਗੀ ਤੇ ਵਧੀਆ ਹੋ ਗਿਆ ਮੌਸਮ ਤੇ ਠੰਡਾ ਹੋ ਗਿਆ ਹੁਣ। ਦੁਪਹਿਰੇ ਤਾਂ ਇੰਨੀ ਜ਼ਿਆਦਾ ਗਰਮੀ ਸੀ, ਬਹੁਤ ਜ਼ਿਆਦਾ ਗਰਮੀ ਸੀਗੀ। ਤੇ ਇੱਧਰ ਮਸਾਲਾ ਜਿਹੜਾ ਆਪਣਾ, ਹੁਣ ਆਪਾਂ ਪਾ ਦਿੰਦੇ ਹਾਂ ਇਹਦੇ 'ਚ ਲੂਣ ਮਿਰਚ। ਇਹ ਵੀ ਚੰਗੀ ਤਰ੍ਹਾਂ ਭੁੱਜ ਗਿਆ ਹੈਗਾ। ਇਹਦੇ 'ਚ ਪਾ ਦਿੰਦੇ ਆਪਾਂ ਹਲਦੀ, ਮਿਰਚ, ਨਮਕ, ਮਸਾਲਾ, ਮਿਰਚ ਥੋੜ੍ਹੀ ਜਿਹੀ ਹੋਰ ਪਾ ਦਿੰਦੇ ਹਾਂ।
ਮਿਰਚਾਂ ਜਿਹੜੀਆਂ ਇਹ ਆਪਣੇ ਮਿੱਠੀਆਂ ਹੈਗੀਆਂ, ਇਹ ਭਾਵੇਂ ਦੀ ਕਿੰਨੀਆਂ ਹੀ ਪਾ ਲਓ, 2 ਚਮਚਿਆਂ ਤੱਕ। ਕੌੜੀ ਹੈ ਨਹੀਂ ਗੀ, ਵਧੀਆ। 2 ਚਮਚੇ ਪਾਉਣੇ ਪੈਂਦੇ ਹੈਗੇ, ਫੇਰ ਜਾ ਕੇ ਕਿਤੇ ਥੋੜ੍ਹਾ ਜਿਹਾ ਟੇਸਟ ਬਣਦਾ ਹੈਗਾ। ਹੁਣ ਪਾ ਦਿੰਦੇ ਹਾਂ ਥੋੜ੍ਹਾ ਜਿਹਾ ਪਾਣੀ। ਪਾਣੀ ਆਪਾਂ ਥੋੜ੍ਹਾ ਜਿਹਾ ਹੋਰ ਪਾ ਦਿਆਂਗੇ, ਕੇਰਾਂ ਥੋੜ੍ਹਾ ਜਿਹਾ ਰੁਕ ਕੇ। ਪਾਣੀ ਪਾਉਣ ਨਾਲ ਮਸਾਲਾ ਚੰਗੀ ਤਰ੍ਹਾਂ ਭੁੰਨਿਆ ਜਾਂਦਾ ਹੈਗਾ। ਢੱਕ ਦਿੰਦੇ ਹਾਂ ਉੱਤੋਂ, ਫਿਰ ਬਾਅਦ ਚ ਪਾ ਦਿਆਂਗੇ ਆਲੂ। ਲਓ ਜੀ, ਹੁਣ ਪਾ ਦਿੰਦੇ ਹਾਂ ਆਪਾਂ ਆਲੂ। ਇਹਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰ ਦਿੰਦੇ ਹਾਂ। ਥੋੜ੍ਹਾ ਜਿਹਾ ਠਹਿਰ ਕੇ ਪਾਵਾਂਗੇ ਪਾਣੀ, ਕੇਰਾਂ ਇਹਨੂੰ ਆਪਾਂ ਢੱਕ ਦਿੰਦੇ ਹਾਂ। ਭਾਂਡੇ ਜਿਹੜੇ ਉਹ ਆਪਣੇ ਧੋਣ ਵਾਲੇ ਪਏ ਆ, ਚਾਹ ਚੂਹ ਵਾਲੇ, ਚਾਹ ਬਣਾਈ ਸੀਗੀ। ਇੱਧਰ ਥੋੜ੍ਹਾ ਜਿਹਾ ਲੈ ਲੈਂਦੇ ਹਾਂ ਆਪਾਂ ਬੇਸਣ, ਥੋੜ੍ਹਾ ਜਿਹਾ ਬਸ, ਵਾਧੂ ਹੈ, ਮੁੱਕਦਾ ਹੀ ਨਹੀਂ ਇੰਨਾ ਕੁ ਤਾਂ। ਇਹਦੇ ਵਿੱਚ ਪਾ ਦਿਆਂਗੇ ਲੂਣ ਮਿਰਚ। ਥੋੜ੍ਹਾ ਜਿਹਾ ਪਾ ਲਾਂਗੇ ਲੂਣ। ਇੱਧਰ ਆਪਣੇ ਆਲੂ ਆ ਜਿਹੜੇ ਚੰਗੀ ਤਰ੍ਹਾਂ ਹੋ ਗਏ ਮਿਕਸ, ਤੇ ਵਿੱਚ ਪਾ ਦਿਆਂਗੇ ਪਾਣੀ। ਪਾਣੀ ਥੋੜ੍ਹਾ ਜਿਹਾ ਜ਼ਿਆਦਾ ਪਾ ਦਿਆਂਗੇ, ਕਿਉਂ ਜਿਹੜੀਆਂ ਆਪਾਂ ਪਕੌੜੀਆਂ ਬਣਾਵਾਂਗੇ ਬੇਸਣ ਦੀਆਂ ਤੇ ਉਹ ਸੋਕ ਲੈਂਦੀਆਂ ਹੈਗੀਆਂ, ਤੇ ਫਿਰ ਤਰੀ ਵੀ ਥੋੜ੍ਹੀ ਜਿਹੀ ਬਣਨੀ ਹੁੰਦੀ ਹੈ। ਤੇ ਹੁਣ ਆਪਾਂ ਬਣਾਉਣੇ ਹੈਗੇ, ਇਹਨੂੰ ਘੋਲ ਕੇ ਤੇ ਕੱਢ ਦਿਆਂਗੇ ਜਾਲੀ ਵਿੱਚ ਦੀ। ਅੱਜ ਦਾ ਬਲੌਗ ਮੇਰਾ ਕਿਵੇਂ ਲੱਗਿਆ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਈਕ ਸ਼ੇਅਰ ਵੀ ਕਰਿਓ ਪਲੀਜ਼ ਸਾਰੇ ਜਣੇ। ਤੇ ਆਪਾਂ ਮਿਲਾਂਗੇ ਕੱਲ੍ਹ ਨੂੰ, ਤੇ ਅੱਜ ਦੇ ਬਲੌਗ ਨੂੰ ਇੱਥੇ ਹੀ ਖਤਮ ਕਰਦੇ ਆਂ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।